ਅਗਲੇ ਪੰਜ ਦਿਨ ਪੰਜਾਬ ਮੌਸਮ ਪੰਦਰਾਂ ਤੋਂ ਵੀਹ ਜੁਲਾਈ ਤੱਕ, ਜਾਣੋ ਕਿੱਥੇ ਭਾਰੀ ਮੀਂਹ ਜਾਂ ਤੇਜ਼ ਮੀਂਹ। ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ। ਆਉਂਦੇ ਪੰਜ ਦਿਨਾਂ ਦੇ ਪੰਜਾਬ ਦੇ ਮੌਸਮ ਦੀ ਜਾਣਕਾਰੀ ਲੈ ਕੇ ਆਏ ਕਿ ਪੰਜਾਬ ਦੇ ਮੌਸਮ ਵਿੱਚ ਆਪਾਂ ਨੂੰ ਕੀ ਹਲਚਲ ਦੇਖਣ ਨੂੰ ਮਿਲੇਗੀ। ਸਭ ਤੋਂ ਪਹਿਲਾਂ ਅੱਜ ਦੀ ਗੱਲ ਕਰੀਏ ਪੰਦਰਾਂ ਜੁਲਾਈ ਦੀ, ਸਵੇਰ ਦੇ ਸਮੇਂ ਤੋਂ ਹੀ ਪੰਜਾਬ ਦੇ ਸਾਰੇ ਹੀ ਹਿੱਸਿਆਂ ਵਿੱਚ ਮੌਸਮ ਬਿਲਕੁਲ ਸਾਫ਼ ਬਣਿਆ ਹੋਇਆ ਹੈ ਤੇ ਸਵੇਰ ਦੇ ਸਮੇਂ ਤੋਂ ਕੁਝ ਇਲਾਕਿਆਂ ਵਿੱਚ ਕਾਫੀ ਜ਼ਿਆਦਾ ਉਮਸ ਭਰੀ ਗਰਮੀ ਤੇ ਚਿਪਚਿਪੀ ਗਰਮੀ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਮੌਸਮ ਵਿਭਾਗ ਵੱਲੋਂ ਮਿਲੀ ਤਾਜ਼ਾ ਜਾਣਕਾਰੀ ਦੇ ਮੁਤਾਬਕ ਅੱਜ ਤੇ ਕੱਲ੍ਹ ਨੂੰ ਪੰਜਾਬ ਦਾ ਮੌਸਮ ਬਿਲਕੁਲ ਸਾਫ਼ ਬਣਿਆ ਰਹੇਗਾ, ਕਿਸੇ ਵੀ ਇਲਾਕੇ ਵਿੱਚ ਕੋਈ ਮੀਂਹ ਕਣੀ ਦੇ ਅਸਾਰ ਨਹੀਂ ਹਨ। ਇਸ ਤੋਂ ਬਾਅਦ ਗੱਲ ਕਰੀਏ ਸਤਾਰਾਂ ਤੋਂ ਲੈ ਕੇ ਵੀਹ ਜੁਲਾਈ ਦੀ, ਇਹਨਾਂ ਤਿੰਨ ਦਿਨਾਂ ਦਰਮਿਆਨ ਪੰਜਾਬ ਦੇ ਮੌਸਮ ਵਿੱਚ ਆਪਾਂ ਨੂੰ ਕਾਫੀ ਹਲਚਲ ਦੇਖਣ ਨੂੰ ਮਿਲ ਸਕਦੀਆਂ ਹਨ। ਇਹਨਾਂ ਬਹੱਤਰ ਘੰਟਿਆਂ ਦੇ ਵਿੱਚ ਪੰਜਾਬ ਦੇ ਤੀਹ ਤੋਂ ਲੈ ਕੇ ਪੈਂਤੀ ਚਾਲੀ ਪਰਸੈਂਟ ਹਿੱਸੇ ਵਿੱਚ ਆਪਾਂ ਨੂੰ ਤੇਜ਼ ਮੀਂਹਾਂ ਦੇ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ ਤੇ ਕੁਝ ਕੁ ਹਿੱਸਿਆਂ ਵਿੱਚ ਆਪਾਂ ਨੂੰ ਦਸ ਵੀਹ ਪਰਸੈਂਟ ਪੰਜਾਬ ਦੇ ਹਿੱਸੇ ਹੋਣਗੇ ਜਿੱਥੇ ਆਪਾਂ ਨੂੰ ਭਰਵਾਂ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਹੈ ਤੇ ਵੀਹ ਕੁ ਪਰਸੈਂਟ ਬਾਕੀ ਹਿੱਸਿਆਂ ਵਿੱਚ ਆਪਾਂ ਨੂੰ ਹਲਕੇ ਦਰਮਿਆਨੇ ਮੀਂਹ ਦੇ ਅਸਾਰ ਬਣੇ ਹੋਏ ਹਨ। ਪਹਾੜਾਂ ਉੱਪਰ ਕੋਈ ਵੀ ਅਜਿਹਾ ਸਿਸਟਮ ਨਹੀਂ ਪਹੁੰਚ ਰਿਹਾ ਜੋ ਕਿ ਪੰਜਾਬ ਵਿੱਚ ਲਗਾਤਾਰ ਦੋ ਤਿੰਨ ਦਿਨ ਭਾਰੀ ਮੀਂਹਾਂ ਦੇ ਗਤੀਵਿਧੀਆਂ ਦੇ ਕੇ ਜਾਵੇ, ਲਗਾਤਾਰ ਬੱਦਲ ਛਾਈ ਰਹੇ। ਮੌਨਸੂਨੀ ਮੀਂਹ ਆਪਾਂ ਨੂੰ ਜ਼ਰੂਰ ਦੇਖਣ ਨੂੰ ਮਿਲੇਗਾ, ਪਰ ਇਹ ਮੌਨਸੂਨ ਦਾ ਮੀਂਹ ਇੱਕ ਦੋ ਘੰਟੇ ਵਾਸਤੇ ਹੀ ਹੋਵੇਗਾ, ਕਿਸੇ ਵੀ ਇਲਾਕੇ ਵਿੱਚ ਕੁਝ ਘੰਟਿਆਂ ਵਾਸਤੇ ਬੱਦਲਵਾਈ ਨਹੀਂ ਠਹਿਰੇਗੀ। ਲਗਾਤਾਰ ਅਰਬ ਸਾਗਰ ਤੋਂ ਵੀ ਨਮੀ ਵਾਲੀਆਂ ਪੰਜਾਬ ਉੱਪਰ ਪਹੁੰਚ ਰਹੀਆਂ ਹਨ ਉੱਤਰ ਭਾਰਤ ਵਿੱਚ ਤੇ ਬੰਗਾਲ ਦੀ ਖਾੜੀ ਤੋਂ ਵੀ ਲਗਾਤਾਰ ਨਮੀ ਵਾਲੀਆਂ ਹਵਾ ਪਹੁੰਚ ਰਹੀਆਂ ਹਨ, ਜਿਸ ਦੇ ਪ੍ਰਭਾਵ ਵੱਲੋਂ ਆਉਂਦੇ ਦੋ ਦਿਨਾਂ ਤੱਕ ਪੰਜਾਬ ਉੱਪਰ ਕਿਸੇ ਤਰ੍ਹਾਂ ਦੀ ਕੋਈ ਬਹੁਤੀ ਜ਼ਿਆਦਾ ਵੱਡੀ ਕਾਰਵਾਈ ਨਹੀਂ ਦੇਖਣ ਨੂੰ ਮਿਲੇਗੀ, ਨਮੀ ਇਕੱਠੀ ਹੁੰਦੀ ਰਹੇਗੀ। ਪਰ ਸਤਾਰਾਂ ਤੋਂ ਲੈ ਕੇ ਵੀਹ ਇੱਕੀ ਜੁਲਾਈ ਤੱਕ ਪੰਜਾਬ ਵਿੱਚ ਥੋੜ੍ਹੀਆਂ ਬਹੁਤ ਮੀਂਹਾਂ ਦੇ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਕੋਈ ਪੈਂਤੀ ਚਾਲੀ ਪਰਸੈਂਟ ਹਿੱਸੇ ਵਿੱਚ ਕੋਈ ਦੋ ਚਾਰ ਜ਼ਿਲ੍ਹੇ ਅਜਿਹੇ ਹੋਣਗੇ ਜਿੱਥੇ ਆਪਾਂ ਨੂੰ ਕਾਫੀ ਭਰਵੇਂ ਮੀਂਹ ਦੇਖਣ ਨੂੰ ਮਿਲ ਸਕਦੇ ਹਨ। ਇਹ ਸੀ ਮੌਸਮ ਦੀ ਜਾਣਕਾਰੀ, ਬਿਲਕੁਲ ਸਟੀਕ ਜ਼ਿਲ੍ਹੇਵਾਰ ਜਾਣਕਾਰੀ ਤੁਹਾਨੂੰ ਸਮੇਂ ਸਿਰ ਪਹੁੰਚਾ ਸਕਦੇ ਹਾਂ, ਇਸ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਤਦ ਤੱਕ ਲਈ ਧੰਨਵਾਦ।